ਪ੍ਰਾਪਰਟੀਆਂ ਜਿਹੜੀਆਂ ਡਿਫਾਲਟ ਹੈਗੀਆਂ from long time, since 2014, 15, 13 ਤੋਂ ਜਿਨ੍ਹਾਂ ਨੇ ਪ੍ਰਾਪਰਟੀ ਟੈਕਸ ਨਹੀਂ ਦਿੱਤਾ ਹੋਇਆ, ਤੇ ਉਹਦੇ ਕਰਕੇ Government of Punjab is very serious on the matter ਔਰ ਉਹ ਇਹਨੂੰ ਫਾਲੋ ਅਪ ਕਰਨ ਵਾਸਤੇ ਸਾਨੂੰ ਡਾਇਰੈਕਟ ਇਨਸਟਰਕਸ਼ਨਸ ਜਿਹੜੀਆਂ ਦੇ ਰਹੇ ਹੈ। ਉਸ ਮੈਟਰ ਦੇ ਉੱਪਰ ਇਹਨਾਂ ਦਾ ਬਹੁਤ ਸਾਡੇ ਕੋਲ ਡਿਫਾਲਟ ਪਿਆ ਹੋਇਆ ਸੀਗਾ ਤੇ ਇਸ ਚੱਕਰ 'ਚ ਇਹਨਾਂ ਨੂੰ ਅਸੀਂ ਅਰਾਊਂਡ 6-7 ਨੋਟਿਸਸ ਦੇ ਚੁੱਕੇ ਹਾਂ ਇਸ ਸਾਲ ਦੇ ਵਿੱਚ। ਉਹ ਨੋਟਿਸਸ ਦੇ ਬਾਵਜੂਦ ਵੀ ਇਹਨਾਂ ਨੇ ਸਾਨੂੰ ਕੋਈ ਰਿਸਪੌਂਸ ਨਹੀਂ ਦਿੱਤਾ ਤੇ ਅਲਟੀਮੇਟਲੀ ਸਾਨੂੰ ਇਹ ਜਿਹੜਾ ਹੈਗਾ ਐਜ਼ ਪਰ ਮਿਊਨਿਸਪਲ ਐਕਟ ਦੇ ਹਿਸਾਬ ਨਾਲ ਇਹਨਾਂ ਦੇ ਉੱਪਰ ਐਕਸ਼ਨ ਜਿਹੜਾ ਲੈਣਾ ਪਿਆ। ਇਹਦਾ ਅਰਾਊਂਡ 6.5, 7 ਲੱਖ ਦੇ ਆਸ-ਪਾਸ ਦਾ ਜਿਹੜਾ ਬੈਲੈਂਸ ਸਾਡੇ ਕੋਲ ਪੈਂਡਿੰਗ ਪਿਆ ਹੋਇਆ ਹੈ। ਇਹ ਪ੍ਰਾਪਰਟੀ ਚਲਾ ਰਹੇ ਹੈ, ਆਪਣਾ ਬਿਜ਼ਨਸ ਚਲਾ ਰਹੇ ਹੈ, but as per Municipal Act ਜਿਹੜੇ ਸਾਰੇ ਸ਼ਹਿਰ ਨਿਵਾਸੀ ਦੇ ਰਹੇ ਹੈ, ਉਹ ਸਾਡੇ ਕੋਲ ਪ੍ਰਾਪਤ ਹੋ ਰਿਹਾ। ਬਟ ਕੁਝ ਸ਼ਹਿਰ ਦੇ ਵਿੱਚ ਡਿਫਾਲਟਰਸ ਹੈਗੇ ਆ ਜਿਹੜੇ ਨਹੀਂ ਦੇ ਰਹੇ, ਉਹਨਾਂ ਦੇ ਵਿੱਚ ਕੁਝ ਲਿਸਟ ਹੈਗੀ ਹੈ ਸਾਡੇ ਕੋਲ, ਉਹ ਅਸੀਂ ਉਹਨਾਂ ਦੇ ਉੱਪਰ ਕਾਰਵਾਈ ਜਿਹੜੀ ਹੈਗੀ ਹੈ ਉਹ ਕਰਾਂਗੇ। ਐਂਡ ਜਿਵੇਂ ਕਿ ਇਹੀ ਗੁਲਜ਼ਾਰ ਮੋਟਰਸ ਵਾਲੇ ਹੈਗੇ ਆ, then ਕੁਝ ਇੰਡਸਟਰੀਅਲ ਪ੍ਰਾਪਰਟੀਆਂ ਹੈਗੀਆਂ, ਕੋਈ, ਹਾਂਜੀ, ਕੋਈ ਕਮਰਸ਼ੀਅਲ ਸ਼ਾਪਸ ਵੀ ਹੈਗੀਆਂ, ਹਾਂ, ਟਾਵਰਸ ਵਗੈਰਾ ਹੈਗੇ ਆ, ਕਈ ਹੈਗੇ ਸਾਡੇ ਕੋਲ। ਇਸ ਨਾਮ ਲਿਖੇ ਹੋਏ ਬੰਦਿਆਂ ਦੇ, ਪ੍ਰਾਪਰਟੀਆਂ ਦੇ ਨਾਮ ਨਹੀਂ ਲਿਖੇ ਹੋਏ, ਤੇ ਉਹਨਾਂ ਦੇ ਉੱਪਰ ਅਸੀਂ ਕਾਰਵਾਈ ਕਰਾਂਗੇ। ਕੁਝ ਗਵਰਨਮੈਂਟ ਪ੍ਰਾਪਰਟੀਆਂ ਵੀ ਸੀ, ਬਟ ਉਹਨਾਂ ਨੇ ਟਾਈਮਲੀ ਐਕਸ਼ਨ ਲੈ ਕੇ ਆਪਣਾ ਕੰਮ ਕਰ ਲਿਆ, ਕਿਉਂਕਿ 31 ਤਰੀਕ ਲਾਸਟ ਹੈਗੀ ਹੈ। ਐਂਡ ਉਸ ਤੋਂ ਪਹਿਲਾਂ ਪਹਿਲਾਂ ਮੇਰੀ ਇਹ ਸਾਰਿਆਂ ਨੂੰ ਰਿਕੁਐਸਟ ਵੀ ਅਸੀਂ ਬਹੁਤ ਵਾਰੀ ਕੀਤੀ ਹੈ, ਨੋਟਿਸਸ ਵੀ ਦਿੱਤੇ ਹੈ ਉਹਨਾਂ ਨੂੰ, ਐਸਐਮਐਸ ਵੀ ਜਾ ਰਹੇ ਸਰਕਾਰ ਵੱਲੋਂ, ਪਰ ਜਿਹੜੇ ਨਹੀਂ ਇਹਨਾਂ ਦੇ ਉੱਪਰ ਐਕਸ਼ਨ ਕਰਦੇ ਪਏ, ਕੁਝ ਨਹੀਂ ਕਰਦੇ ਪਏ, ਬਿਲਕੁਲ ਸਾਇਲੈਂਟ ਹੈ, ਉਹਨਾਂ ਦੇ ਉੱਪਰ ਅਸੀਂ ਇਹ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ। ਅਰਾਊਂਡ 8 ਤੋਂ 10 ਜਿਹੜੇ ਬਹੁਤ ਜ਼ਿਆਦਾ ਡਿਫਾਲਟਰ ਹੈ 2013 ਔਨਵਰਡਸ, ਉਹਨਾਂ ਦੇ ਉੱਪਰ ਅਸੀਂ ਐਕਸ਼ਨ ਲੈ ਰਹੇ ਹਾਂ।